ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 1 ਅਗਸਤ ਤੋਂ ਮੋਟਰ ਵਹੀਕਲ ਨੂੰ ਲੈ ਕੇ ਨਵੇਂ ਕਾਨੂੰਨ ਲਾਗੂ ਹੋ ਰਹੇ ਹਨ। ਉਹਨਾਂ ਬਾਰੇ ਡੀਐਸਪੀ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਸ਼ਹਿਰ ਨੂੰ ਉਹਨਾਂ ਨੇ ਕਿਸ ਤਰ੍ਹਾਂ ਬੱਚਿਆਂ ਨੂੰ ਅਵੇਅਰ ਕੀਤਾ ਹੈ ਜਾਂ ਸਕੂਲਾਂ 'ਚ ਕੈਂਪ ਲਗਾਏ ਨੇ। ਪੁੱਛਦੇ ਹਾਂ ਆਪਣੇ ਨਾਲ ਕੀ ਤਿਆਰੀ ਨੇ 1 ਅਗਸਤ ਤੋਂ ਬਾਅਦ ਉਹਨਾਂ ਦੀ ਜੀ। ਸਰ, ਜਿਹੜੇ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ ਟ੍ਰੈਫਿਕ ਦੇ, ਕੀ ਉਸ ਦੇ ਬਾਰੇ ਤਿਆਰੀ ਆਪਣੀ ਜੀ?
ਦੇਖੋ, ਜਿਹੜੇ ਕਾਨੂੰਨ ਹੈ ਉਹ ਆਲਰੇਡੀ ਪਹਿਲਾਂ ਆਲਰੇਡੀ ਚੱਲੀ ਜਾ ਰਿਹਾ। ਇਹ 'ਚ ਲੋਕਾਂ ਨੂੰ ਅਵੇਅਰਨੈਸ ਘੱਟ ਹੈ। ਹੁਣ ਜਿਹੜੇ ਨਵੇਂ ਕਾਨੂੰਨ, ਆਪਾਂ ਜਿਹਨੂੰ ਨਵੇਂ ਕਾਨੂੰਨ ਕਹਿ ਰਹੇ ਆ, ਉਹ ਆਲਰੇਡੀ ਪਹਿਲਾਂ ਵੀ ਹੁਣ ਕਾਨੂੰਨ ਚੱਲ ਰਹੇ ਸੀ, ਕੁਛ ਉਹ 'ਚ ਅਮੈਂਡਮੈਂਟ ਹੋਈ ਹੈ। ਜਿਵੇਂ ਕਿ ਜਿਹੜੇ ਛੋਟੇ ਬੱਚੇ ਹੈਗੇ ਆ, ਅੰਡਰ ਏਜ ਜਿਹੜੇ ਬੱਚੇ ਹੈਗੇ ਆ, ਉਹ ਆਪਣੇ ਵਹੀਕਲ ਚਲਾ ਰਹੇ ਆ, ਜਿਨ੍ਹਾਂ ਕੋਲ ਲਾਇਸੈਂਸ ਵੀ ਹੈ ਨਹੀਂ, ਈਵਨ ਕਿ ਉਹ ਐਂਟਾਈਟਲ ਨਹੀਂ ਹੈਗਾ ਲਾਇਸੈਂਸ ਲੈਣ ਦੇ, ਕਿਉਂਕਿ ਅੰਡਰ ਏਜ ਹੋਣ ਕਰਕੇ। ਉਹਨਾਂ 'ਚ ਇਹ ਹੈਗਾ ਕਿ ਜੇ ਉਹ ਚਲਾਉਂਦੇ ਫੜੇ ਜਾਂਦੇ ਆ, ਉਹ ਜੁਰਮਾਨਾ 25,000 ਤੱਕ ਹੈ ਤੇ 3 ਸਾਲ ਦੀ ਕੈਦ ਵੀ ਹੈਗੀ ਹੈ। ਉਹ ਉਹਨਾਂ ਦੇ ਪੇਰੈਂਟਸ ਨੂੰ ਹੋਣੀ ਹੈ, ਜਿਹੜੇ ਬੱਚੇ ਆ। ਇਸ ਕਰਕੇ ਮੈਂ ਸਾਰੇ ਪੇਰੈਂਟਸ ਨੂੰ ਅਵੇਅਰ ਕਰਦਾ ਕਿ ਜੇ ਉਹਨਾਂ ਦਾ ਬੱਚਾ ਮਾਈਨਰ ਹੈ, ਉਹਨੂੰ ਤੁਸੀਂ ਬਾਈਕ ਲੈ ਕੇ ਦੇ ਰਹੇ ਹੋ ਜਾਂ ਕੋਈ ਸਕੂਟਰੀ ਲੈ ਕੇ ਦੇ ਰਹੇ ਹੋ, ਪਹਿਲਾਂ ਦੇਖੋ ਕਿ ਉਸ ਚੀਜ਼ ਦੇ ਐਂਟਾਈਟਲ ਹੈ ਕਿ ਨਹੀਂ ਹੈ। ਇਸ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਮੈਂ ਹੁਣ ਪਿਛਲੇ 3-4 ਦਿਨ ਪਹਿਲਾਂ ਵੀ ਸਾਡੇ ਹੋਲੀ ਹਾਰਟ ਸਕੂਲ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਸੀ, ਜਿਸ 'ਚ ਟ੍ਰੈਫਿਕ ਬਾਰੇ ਵੀ ਕਾਫੀ ਲੰਬੀ ਚੌੜੀ ਡਿਸਕਸ ਹੋਈ ਸੀ। ਉੱਥੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਤੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਜੇ ਉਹਨਾਂ ਕੋਲ ਲਾਇਸੈਂਸ ਨਹੀਂ ਹੈ ਤਾਂ ਉਹ ਐਂਟਾਈਟਲ ਨਹੀਂ ਹੈਗੇ ਕੋਈ ਵੀ ਵਹੀਕਲ ਚਲਾਉਣ ਦੇ।
ਸਰ, ਕਿਸ ਤਰ੍ਹਾਂ ਦਾ ਸਜ਼ਾ ਦਾ ਇਹ 'ਚ ਸੰਵਿਧਾਨ ਰੱਖਿਆ ਗਿਆ ਸਾਰਾ, ਸਜ਼ਾ ਦਾ ਕੀ?
ਸਜ਼ਾ ਦੇਖੋ, ਜਿਹੜੇ 199 ਏ, 199 ਬੀ ਹੈਗੀ ਹੈ, ਉਹਦੇ ਚ 25,000 ਰੁਪਏ ਜੁਰਮਾਨਾ ਪਲੱਸ 3 ਸਾਲ ਦੀ ਸਜ਼ਾ ਉਹਦੇ ਵਿੱਚ, ਜੇ ਉਹ ਵਾਇਲੇਸ਼ਨ ਹੁੰਦੀ ਹੈ ਤਾਂ।
ਸਰ, ਜਿਸ ਤਰ੍ਹਾਂ ਇਲੈਕਟ੍ਰੋਨਿਕ ਵਹੀਕਲ ਆ ਰਹੇ ਨੇ ਜੀ, ਉਹਨਾਂ ਤੇ ਆਪਾਂ ਦੇਖਦੇ ਹਾਂ ਆਮ ਕਿ ਇੱਕ ਲਾਇਸੈਂਸ ਦੀ ਜ਼ਰੂਰਤ ਨਹੀਂ ਪੈਂਦੀ, ਛੋਟੇ ਬੱਚੇ ਵੀ ਲੈ ਕੇ ਫਿਰਦੇ ਨੇ, ਉਸ ਬਾਰੇ ਕੀ ਜਾਣਕਾਰੀ ਦਿੰਦੇ?
ਨਹੀਂ, ਇਲੈਕਟ੍ਰਿਕ ਵਹੀਕਲ ਜਿਹੜਾ ਵਿਦਆਊਟ ਗੇਅਰ ਵਹੀਕਲਸ ਹੈ ਜੀ, ਉਹਦੇ ਵਾਸਤੇ ਲਾਇਸੈਂਸ ਦੀ ਜ਼ਰੂਰਤ ਹੈ। ਜਿਹੜਾ ਮੇਨ ਲਾਇਸੈਂਸ ਬਣਦਾ ਉਹ 18 ਸਾਲ ਤੋਂ ਬਾਅਦ ਬਣਦਾ, ਪਰ ਜਿਹੜਾ 16 ਤੋਂ 18 ਸਾਲ ਦੇ ਵਿੱਚ ਉਮਰ ਹੈਗੀ ਹੈ, 16 ਸਾਲ ਤੱਕ ਦੇ ਬੱਚੇ ਦਾ ਲਾਇਸੈਂਸ ਜਿਹੜਾ ਇਲੈਕਟ੍ਰਿਕ ਵਹੀਕਲ ਦਾ ਵਿਦਆਊਟ ਗੇਅਰ ਜਿਹਨੂੰ ਕਹਿੰਦੇ ਆਪਾਂ, ਉਹ ਜ਼ਰੂਰੀ ਹੈ ਚਲਾਉਣ ਵਾਸਤੇ।
ਕਿਹੜੇ ਕਿਹੜੇ ਸਕੂਲਾਂ 'ਚ ਤੁਸੀਂ ਹੋਰ ਜਾ ਕੇ ਕਰਕੇ ਆਏ ਹੋ?
ਅਸੀਂ ਇਹਦੇ ਚ ਹੁਣ ਨੈਕਸਟ ਜਿਹੜੇ ਜਿਹੜੇ ਬੱਚੇ ਜਿੱਥੇ ਕੋਈ ਵਹੀਕਲ ਲੈ ਕੇ ਆ ਰਿਹਾ ਹੈ, ਉਹਨਾਂ ਦੇ ਸਕੂਲ ਟੀਚਰਸ ਨੂੰ, ਪ੍ਰਿੰਸੀਪਲਸ ਨੂੰ, ਉਹਨਾਂ ਨੂੰ ਟਾਈ ਅਪ ਕਰਕੇ ਉਹਨਾਂ ਨੂੰ ਦੱਸਾਂਗੇ। ਈਵਨ ਕਿ ਅਸੀਂ ਜਿਹੜੀਆਂ ਸਕੂਲ ਬੱਸਿਸ ਹੈ, ਉਹਨਾਂ ਬਾਰੇ ਵੀ ਚੈਕਿੰਗ ਚੱਲ ਰਹੀ ਹੈ ਕਿ ਉਹਨਾਂ ਦੀ ਸੇਫਟੀ ਮੈਜਰ ਹੈ ਕਿ ਨਹੀਂ ਹੈ। ਉਹ ਟੀਮਸ ਆਉਂਦੀ ਹੈ ਸਾਡੇ ਕੋਲ ਡੀਸੀ ਆਫਿਸ ਤੋਂ, ਉਹ ਅਸੀਂ ਹਰ ਡੇ 2-4 ਦਿਨਾਂ ਬਾਅਦ ਚੈਕਿੰਗ ਹੁੰਦੀ ਹੈ ਹਰੇਕ ਸਕੂਲ ਦੀ, ਕਿਉਂਕਿ ਲਾਸਟ ਟਾਈਮ ਸਕੂਲ ਬੰਦ ਸੀਗੇ, ਹੁਣ ਸਕੂਲ ਰੀਓਪਨ ਹੋ ਗਏ ਆ ਤੇ ਅਸੀਂ ਇਹਨਾਂ ਨਾਲ ਟਾਈ ਅਪ ਕਰਕੇ ਇਹਨਾਂ ਨੂੰ ਅਵੇਅਰਨੈਸ ਕੈਂਪ ਲਾਵਾਂਗੇ।
1 ਤਰੀਕ ਤੋਂ, 1 ਅਗਸਤ ਤੋਂ ਕੀ ਤਿਆਰੀ ਹੈ ਫਿਰ ਤੁਹਾਡੀ ਤਿਆਰੀ?
ਦੇਖੋ, ਅਸੀਂ ਤਿਆਰੀ ਦਾ ਆਲਰੇਡੀ ਸਾਡੇ ਨਾਕੇ ਵਗੈਰਾ ਲੱਗਦੇ ਰਹਿੰਦੇ ਆ, ਰੂਟੀਨ 'ਚ ਲੱਗਦੇ ਆ। ਉਹ 'ਚ ਅਸੀਂ ਪਹਿਲਾਂ ਅਵੇਅਰ ਕਰ ਰਹੇ ਹਾਂ ਲੋਕਾਂ ਨੂੰ ਕਿ ਤੁਸੀਂ ਇਹ ਚੀਜ਼ ਤੋਂ ਬਚੋ। ਕੱਲ੍ਹ ਨੂੰ ਫਿਰ ਜਦੋਂ ਅਸੀਂ ਚਲਾਨ ਕਰਦੇ ਹਾਂ, ਫਿਰ ਅਗਲਾ ਅਪਰੋਚ ਵੀ ਕਰਦਾ ਵੀ ਸਾਡਾ ਬੱਚਾ, ਸਾਨੂੰ ਪਤਾ ਨਹੀਂ ਸੀਗਾ। ਅਸੀਂ ਇਹ ਲਾਗੂ ਕਰਨ ਤੋਂ ਪਹਿਲਾਂ ਸਾਰੇ ਏਰੀਆ ਦੇ ਵਿੱਚ ਇੱਕ ਸੈਮੀਨਾਰ ਲਾ ਕੇ ਸਕੂਲਾਂ 'ਚ ਜਾਂ ਤੁਹਾਡੇ ਮਾਧਿਅਮ ਥਰੂ, ਤੁਹਾਡੇ ਚੈਨਲ ਦੇ ਮਾਧਿਅਮ ਥਰੂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜੇ ਉਹਨਾਂ ਦੇ ਬੱਚਿਆਂ ਕੋਲ ਲਾਇਸੈਂਸ ਨਹੀਂ ਹੈ, ਜੇ ਉਹਨਾਂ ਦੀ ਏਜ ਘੱਟ ਹੈ ਤਾਂ ਉਹਨਾਂ ਨੂੰ ਵਹੀਕਲ ਨਾ ਦਿਓ। ਜੇ ਉਹਨਾਂ ਦੀ ਏਜ ਪੂਰੀ ਹੈ ਤੇ ਪਹਿਲਾਂ ਉਹ ਲਾਇਸੈਂਸ ਲੈ ਕੇ ਫਿਰ ਉਹਨੂੰ ਵਹੀਕਲ ਲੈ ਕੇ ਦਿਓ।
ਇਹ ਸਨ ਡੀਐਸਪੀ ਮਨਜੀਤ ਸਿੰਘ ਔਲਖ ਜੀ, ਤੇ ਜੇ ਜਾਣਕਾਰੀ ਦੇ ਰਹੇ ਸਨ ਕਿ 18 ਸਾਲ ਤੋਂ ਬੱਚਾ ਕੋਈ ਵਹੀਕਲ ਨਾ ਲੈ ਕੇ ਆਵੇ, ਕੋਈ 4 ਵੀਲਰ ਜਾਂ 2 ਵੀਲਰ। ਤੇ ਪੇਰੈਂਟਸ ਨੂੰ ਵੀ ਅਪੀਲ ਹੈ ਕਿ ਕਿਤੇ ਇਹ ਨਾ ਹੋਵੇ ਕਿ ਤੁਹਾਡੇ ਲਾਡ ਦੇ ਪਿਆਰ ਦੇ ਵਿੱਚ ਬੱਚੇ ਦੇ ਕੋਈ ਪਰਚਾ ਹੋ ਜਾਏ, ਤੁਹਾਡੇ ਤੇ ਪਰਚਾ ਹੋ ਜਾਏ ਜਾਂ ਕੋਈ ਜੁਰਮਾਨਾ ਹੋ ਜਾਏ। ਪੰਕਜ ਸਰਦਾਨਾ, Budhlada City Radio, Budhlada.